ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਗੱਲ ਕਰਦੇ ਹਾਂ ਅੱਜ ਪਿੰਡ ਅਕਾਲਗੜ੍ਹ ਦੀ, ਜੋ ਕਿ ਸਮਾਜ ਸੇਵੀ ਗੁਰਪ੍ਰਤਾਪ ਸਿੰਘ ਜੋਤੀ ਜੀ ਨੇ ਇਸ ਪਰਿਵਾਰ ਦੀ ਫੜੀ ਅੱਜ ਬਾਂਹ, ਜੋ ਕਿ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹਨਾਂ ਦਾ ਜੋ ਇਹ ਘਰ ਹੈ, ਬਾਲਿਆਂ ਵਾਲਾ ਪੁਰਾਣਾ ਘਰ ਹੈ, ਜੋ ਕਿ ਬਰਸਾਤ ਦੇ ਕਾਰਨ ਚੋ ਰਿਹਾ ਸੀ। ਗੁਰਪ੍ਰਤਾਪ ਸਿੰਘ ਜੋਤੀ ਜੀ ਨੇ ਅੱਜ ਇਹਨਾਂ ਵੀਰਾਂ ਦੇ ਕਹਿਣ ਤੇ, ਪਿੰਡ ਅਕਾਲਗੜ੍ਹ ਦੇ ਸਰਪੰਚ ਸਾਹਿਬ ਦੇ ਕਹਿਣ ਤੇ ਕਿਹਾ ਕਿ ਇਹ ਜੋ ਘਰ ਹੈ, ਇਸ ਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ ਕਿ ਇਸ ਦੀ ਤੁਸੀਂ ਮੁਰੰਮਤ ਕਰਵਾਓ, ਮੇਰੇ ਵੱਲੋਂ ਜੋ ਵੀ ਸੇਵਾ ਹੋਏਗੀ ਮੈਂ ਦੇਣ ਲਈ ਤਿਆਰ ਹਾਂ। ਗੁਰਪ੍ਰਤਾਪ ਸਿੰਘ ਜੋਤੀ ਜੀ ਨੇ ਕਿਹਾ, ਲੱਖ ਰੁਪਇਆ ਮੇਰੇ ਵੱਲੋਂ, ਤੁਸੀਂ ਜਲਦ ਤੋਂ ਜਲਦ ਜਲਦ ਇਸ ਦਾ ਕੰਮ ਸ਼ੁਰੂ ਕਰਵਾਓ। ਤੇ ਅੱਜ ਉਹਨਾਂ ਦੇ ਵੱਲੋਂ ਦੌਰਾ ਕੀਤਾ ਗਿਆ ਸੀ ਇਸ ਘਰ ਦੇ ਵਿੱਚ, ਜੋ ਕਿ ਪੰਜਾਹ ਹਜ਼ਾਰ ਦੀ ਰਾਸ਼ੀ ਦੇ ਕੇ ਇਹਨਾਂ ਨੂੰ ਕਿਹਾ ਕਿ ਤੁਸੀਂ ਜਲਦ ਤੋਂ ਜਲਦ ਕੰਮ ਸ਼ੁਰੂ ਕਰਵਾਓ।
ਛੱਤ ਤੁਹਾਡੀ ਵੈਸੇ ਹੀ ਡਿੱਗਦੀ ਹੋਈ, ਇਹਨੂੰ ਮਾੜਾ ਮੋਟਾ ਉੱਪਰੋਂ ਸਾਫ਼ ਤਾਂ ਕਰਨਾ ਸੀ ਉਹਦੇ। ਤੁਸੀਂ ਅੰਦਰ ਵੀ ਦੇਖ ਲਓ ਜੀ, ਇੱਕ ਵਾਰ ਨਜ਼ਰ ਮਾਰ ਕੇ। ਹਨਾ। ਅੰਦਰ ਵੀ ਸਲਾਬ ਆਈ ਪਈ ਆ ਉਹਦੇ ਨਾਲ ਛੱਤ ਕਰਕੇ ਨਾ। ਇੱਕ ਪਾਣੀ ਆ ਜਾਂਦਾ ਜਿਹੜਾ ਤੁਸੀਂ ਕਹਿੰਦੇ ਸੀ। ਸਲਾਬ ਅੰਦਰ ਆ ਜਾਂਦੀ ਮੀਂਹ ਮੂੰਹ ਦਾ ਪਾਣੀ। ਚਲ ਅਸੀਂ ਇਦਾਂ ਕਹਿੰਦੇ ਵੀ ਚਲੋ ਜਿਹੜਾ ਉੱਪਰਲਾ ਮਟੀਰੀਅਲ ਉਤਰਨਾ ਉਹਨੂੰ ਥੱਲੇ ਭਰ ਗਿਆ।
ਹੂੰ।
ਚਲੋ ਫਰਸ਼ ਫੁਰਸ਼ ਤਾਂ ਬਾਅਦ ਹੀ ਕਹਿੰਦੇ ਹੋ।
ਬੁਲਾਓ ਉਹਨਾਂ ਨੂੰ।
ਆਜੋ ਜੀ, ਭੇਜੋ।
ਨੇ ਸਰਪੰਚ ਸਾਹਿਬ ਨੇ ਦੱਸਿਆ ਸੀ ਤੁਹਾਡੇ ਬਾਰੇ, ਜਿੱਦਣ ਮੈਂ ਗੁਰਦੁਆਰਾ ਸਾਹਿਬ ਆ ਕੇ ਗਿਆ ਉਦਣ ਦਾ ਹੀ ਮਨ ਸੀ ਤੇ ਮੈਂ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਸ਼ੁਰੂ ਕਰਾਵਾਂਗੇ ਤੁਹਾਡਾ ਕੰਮ ਜਿਹੜਾ ਹੈਗਾ ਆ। ਪੰਜਾਹ ਹਜ਼ਾਰ ਰੁਪਇਆ ਅੱਜ ਮੈਂ ਤੁਹਾਨੂੰ ਦੇਣ ਆਇਆ ਤੇ ਤੁਸੀਂ ਕੰਮ ਸ਼ੁਰੂ ਕਰਾਓ, ਜਿਹੜਾ ਹੋਰ ਵੀ ਲੱਗੂਗਾ ਮੈਂ ਉਹ ਕਰ ਜ਼ਰੂਰ ਆਪਾਂ ਕਰਾਂਗੇ। ਠੀਕ ਹੈ ਸਰਪੰਚ ਸਾਹਿਬ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਸੀਂ ਛੱਤ ਦਾ, ਪਲਾਸਟਰ ਦਾ ਆਹ ਉੱਚਾ ਕਰਾਉਣਾ ਜੋ ਹੈ ਕਰਾਓ ਸ਼ੁਰੂ, ਹਨਾ।
ਠੀਕ ਹੈ।
ਮੈਂ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਹੋਰ, ਲੱਖ ਰੁਪਇਆ ਮੈਂ ਤੁਹਾਨੂੰ ਭੇਜ ਦੂੰਗਾ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਬਸ ਆਸ਼ੀਰਵਾਦ ਰੱਖਿਓ, ਤੁਹਾਡੇ ਨਾਲ ਹੈ।
ਠੀਕ ਹੈ, ਤਸੱਲੀ ਹੈ।
ਕੋਈ ਹਾਂ ਘਾਬਰਨ ਦੀ ਲੋੜ ਨਹੀਂ, ਪਰ ਇਹ ਹੈ।
ਦੇਖੋ ਵੀਰ ਜੀ, ਜਦੋਂ ਇਲੈਕਸ਼ਨ ਚੱਲਦੀ ਸੀ ਸਰਪੰਚੀ ਦੀ, ਉੱਧਰ ਮੈਂ ਵੋਟਾਂ 'ਚ ਖੜਾ ਤਾ ਜੀ ਤੇ ਗੁਰੂ ਸਾਹਿਬ ਦੀ ਫੋਟੋ ਲੱਗੀ ਹੋਈ ਮੱਥੇ, ਹਨਾ, ਰੱਬ ਨੂੰ ਜਾਨ ਦੇਣੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਇਹਨਾਂ ਦੇ ਬੱਚੇ ਦਾ ਮਨ ਹੁਣ ਵੀ ਭਰਿਆ ਬਾਈ। ਫੋਨ ਆਇਆ, ਕਹਿੰਦਾ ਵੀ ਮੇਰਾ ਵੋਟ ਤੈਨੂੰ ਪਾਉਂਗਾ ਵੀ ਮਕਾਨ ਮੇਰਾ ਬਣਵਾ ਦੀ, ਹਨਾ।
ਹੂੰ। ਹੂੰ।
ਤੇ ਉਹਨੂੰ ਮਨ ਭਰ ਕੇ ਕਿਹਾ ਵੀ ਯਾਰ ਕਿਸੇ ਪਾਸੇ ਹੋਵੇ ਨਾ ਹੋਵੇ, ਪਰ ਮੈਂ ਪੱਲਿਓਂ ਬਣਾਉਂਗਾ।
ਬਿਲਕੁਲ ਬਿਲਕੁਲ।
ਤੇ ਮੈਂ ਤੁਹਾਨੂੰ ਗੱਲ ਦੱਸਦਾ ਵੀ ਇੱਥੇ ਇਹਨਾਂ ਨੇ ਪਿੱਛੇ ਪਾਠ ਕਰਵਾਇਆ ਸੁਖਮਨੀ ਸਾਹਿਬ ਦਾ ਜੀ,
ਹੂੰ ਓਹੋ।
ਤੇ ਬਾਰਿਸ਼ ਹੋ ਗਈ ਕੁਦਰਤੀ ਉਹ, ਹਨਾ, ਚਲੋ ਮਨ ਭਰ ਰਿਹਾ ਦੇਖ ਕੇ।
ਹੂੰ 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 ਹੂੰ।
ਟੈਨਸ਼ਨ ਘਰੇ ਪਈ ਹੋ ਗਈ ਮੈਨੂੰ ਵੀ ਯਾਰ ਮੂੰਹ ਤੋਂ ਬਣਿਆ ਯਾਰ ਵੀ ਕਿਸੇ ਦੇ ਘਰ ਇੱਕ ਨਾ ਹੋ ਗਿਆ।
ਹੂੰ। ਬਿਲਕੁਲ।
ਚਲੋ ਕੁਦਰਤੀ ਇਹਨਾਂ ਨੇ ਇੱਕ ਦਿਨ ਕੈਂਸਲ ਕਰ ਲਿਆ।
ਹੂੰ।
ਤੇ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਸੀਗਾ ਜੀ, ਇੱਕ ਹੀ ਅਰਦਾਸ ਕਰੀ ਹੈ ਵੀ ਬਾਬਾ ਲੈ ਅੱਜ ਤੂੰ ਵੀ ਉਰੇ ਆਇਆ ਵਾਂ ਤੇ ਮੈਂ ਵੀ ਆਇਆ ਵਾਂ, ਤੇਰਾ ਬਣਾਇਆ ਹੋਇਆ, ਵੀ ਜਦੋਂ ਹੁਣ ਆਉਣਾ ਨਾ ਤੇ ਪੱਕੇ ਮਕਾਨ ਚ ਆਉਣਾ ਜੀ, ਤੇ ਉਹ ਤੁਹਾਡੀ ਕਿਰਪਾ ਨਾਲ।
ਹੂੰ। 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 ਬਿਲਕੁਲ। ਨਹੀਂ ਨਹੀਂ, ਹੋ ਜਾਣਾ। ਤੁਸੀਂ ਸਾਡੇ ਮਾਵਾਂ ਦੀ ਥਾਂ ਵੀ ਹੋ, ਭੈਣਾਂ ਦੀ ਥਾਂ ਵੀ ਹੋ, ਤਕੜੇ ਰਹੋ, ਅਸੀਂ ਤੁਹਾਡੇ ਨਾਲ ਹੈ, ਹਮੇਸ਼ਾ ਨਾਲ ਹੈ। ਕਿਤੇ ਵੀ ਜਿੱਥੇ ਸਾਡੀ ਡਿਊਟੀ ਲਾਉਂਗੇ, ਅਸੀਂ ਤੁਹਾਡੇ ਨਾਲ ਖੜੇ ਹਾਂ।